ਹਾਂਜੀ, ਗੁੱਡ ਮਾਰਨਿੰਗ ਗਾਇਸ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਸਾਰਿਆਂ ਦਾ? ਠੀਕ ਠਾਕ ਹੋ? ਵਧੀਆ। ਤੇ ਸੋ ਹੁਣ ਅਸੀਂ ਹੋ ਚੁੱਕੇ ਆ ਤੇ ਉੱਠ ਚੁੱਕੇ ਆ। ਪਤਾ ਨਹੀਂ ਸਾਡੀ ਗੱਡੀ ਨੂੰ ਕੀ ਹੋ ਜਾਂਦਾ। ਰੱਖ ਲਿਆ ਪਾਣੀ।
ਹੂੰ।
ਅੱਜ ਸਨਵੀਰ ਨੂੰ ਨਵਾਵਾਂਗੇ, ਮਨਵੀਰ ਨੂੰ ਵੀ ਨਵਾਵਾਂਗੇ ਤੇ ਉੱਧਰ ਬਾਹਰ ਖੜੇ ਨੇ।
ਫੇਰ ਦੂਜੇ ਚ ਰੱਖ ਦੇ, ਵੱਡਾ ਉਹ ਪਿਆ ਉੱਥੇ ਪੀ ਲਾ।
ਅੱਛਾ, ਠੀਕ ਆ। ਅਮਨ ਦੀ ਕੀ ਕਰਦੇ?
ਬੈਠੀ ਆ।
ਉਹ ਡੋਗੀ ਕਿੱਦਾਂ ਸੁੱਤਾ ਆ?
ਹਾਂ, ਗੱਡੀ ਹੋਈ।
ਉਹ ਤੇ ਕਿੱਦਾਂ ਸੁੱਤਾ
ਉਹ ਸਾਵੇਂ ਸੁੱਤਾ, ਧੁੱਪ ਲਾ ਦੀ।
ਹੈ।
ਉਹਨੂੰ ਵੀ ਧੁੱਪ ਲਾ ਦੀ।
ਉਹ ਦੇਖੋ ਕਿੱਦਾਂ ਸੁੱਤਾ ਡੋਗੀ ਇਹ ਉਹਦੇ।
ਸਫੈਦੇ ਕਿੰਨੇ ਸੋਹਣੇ ਲੱਗਦੇ ਹਨ।
ਹੈ।
ਸਫੈਦੇ ਪਾਪਾ
ਹਮ ਪਪਲਰ ਪਪਲਰ।
ਪਲੇਲਰ ਪਲੇਲਰ।
ਹਾਂਜੀ ਸਨਵੀਰੋ।
ਇਹਨੂੰ ਇਹਨੂੰ ਨਹਾਈ ਕਰਨੀ ਆ।
ਸੋ ਇੱਧਰ ਦੇਖਦੇ ਆ, ਆਹੋ ਨਵਾਉਂਦੇ ਆ ਇਹਨੂੰ। ਤੇ ਇੱਧਰ ਦੀਦੀ ਹੁਣੀ ਲੱਗੇ ਹੋਏ ਆ।
ਨਹਾਈ ਕਰਨੀ ਆ, ਨਹਾਈ ਕਰਨੀ। ਕੋਈ ਨਹਾਈ ਕਰਨੀ ਉੱਪਰ।
ਅੱਜ ਫਰਿੱਜਾਂ ਫਰੁੱਜਾਂ ਸਾਰੀਆਂ ਧੋਤੀਆਂ, ਟਾਈਮ ਮਿਲ ਗਿਆ, ਮੌਕਾ ਮਿਲ ਗਿਆ ਇਹਨਾਂ ਨੂੰ।
ਉੱਬੂ ਨਹਾਈ।
ਹਾਂਜੀ, ਨਵਾਂ ਫੋਨ ਮੰਗਦੀ ਆ।
ਹਾਂ।
ਹੋ ਚੱਲ ਤੈਨੂੰ ਵੀ ਨਵਾਵਾਂ।
ਠੀਕ ਆ।
ਆ ਕਿਹਦੇ ਕੱਪੜੇ ਪਾਏ ਤੂੰ?
ਹੈਂ?
ਕਿਹਦੇ ਕੱਪੜੇ ਪਾਏ ਆ?
ਮੈਂ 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 ਪਾਈ ਤੂ।
ਕਿਹਦੇ
ਮੈਂ ਪਾਈ ਬੁੱਕ ਕਲਰ।
ਕਿਹਦੇ ਪਾਏ?
ਮੈਂ ਬੁੱਕ ਕਲਰ ਪਾਈ। ਮੈਂ ਮੈਂ
ਕਹਿੰਦਾ ਦਾਦੀ ਕੀ ਹੋਇਆ?
ਕੀ ਕਹਿੰਦਾ?
ਕਹਿੰਦਾ ਦਾਦੀ ਕੀ ਹੋਇਆ, ਨਹੁੰ ਵੱਡੇ ਵੱਡੇ ਹੋ ਗਏ।
ਨਾ ਦਾਦੀ ਦੇ ਨਹੁੰ ਕੱਟ ਦੇ। ਇੱਧਰ ਦੇਖੋ ਆ, ਦਾਦੀ ਦੇ ਨਹੁੰ ਕੱਟੀ, ਜਲਦੀ ਆ। ਕਿੱਥੇ ਕਟਾਉਂਦਾ ਭਲਾ? ਕੱਟਦਾ। ਮੈਨੂੰ ਦਾਦੀ ਦੇ ਨਹੁੰ ਕੱਟਿਓ ਜਲਦੀ, ਨਹੁੰ ਵੱਡੇ ਵੱਡੇ ਹੋ ਗਏ, ਨਹੁੰ ਵੱਡੇ ਵੱਡੇ ਹੋ ਗਏ, ਦਾਦੀ ਦੇ ਨਹੁੰ ਕੱਟਿਓ। ਆਹ ਦੇਖੋ ਪਿੱਡੀ ਤੇ ਪਿੱਛੇ ਕੀ ਕਰਨ ਦੇ। ਇਹ ਸਿਰ ਸੁਰ ਪਾ ਦੋ, ਤੇਲ ਤੂਲ ਪਾ
ਇਹਦੇ ਇਹਦੇ ਨਾ ਨਾ
ਉਹਨੂੰ ਨਵਾ ਦਈਏ।
ਲਾ ਲਈ ਦੇ।
ਨਹਾਓ ਚਲੋ ਹੁਣ ਸਾਹਿਬ ਜੀ, ਫਿਰ ਧੁੱਪੇ ਬਹਿ ਜਾਓ।
ਇਹਨੂੰ ਨਾਲ
ਲਿਆ ਮੈਂ ਟੱਬ ਟੁੱਬੇ ਦਾ।
ਪਹਿਲਾਂ ਰੋਟੀ ਦੇ ਦੇ।
ਹਾਂਜੀ ਜੀ, ਜੱਸੂ ਸਾਡੀ ਹੋ ਚੁੱਕੀ ਆ ਰੈਡੀ ਸ਼ੈਡੀ। ਨੰਨੂ ਤਾਂ ਹੋ ਗਿਆ ਲੈ ਲਈ। ਓਏ ਨੰਨੂ ਹੋ ਗਿਆ ਰੈਡੀ, ਹੋ ਗਿਆ ਰੈਡੀ ਲੈ ਤਾਂ।
ਕਿੰਨੇ ਸੋਹਣੇ ਲੱਗਦੇ ਆ।
ਓਏ ਗੁਗੜੂ ਓਏ, ਆ ਮੈਨੂੰ ਬਾਲ ਦੇ ਦੋ ਆਪਣੇ, ਹੈ ਆਪਣੇ ਬਾਲ ਮੈਨੂੰ ਦੇ ਦੋ। ਹੈ ਦਿਸ਼ਿਕਾ? ਇੱਧਰ ਕਰਦੇ ਪਏ ਹੋਏ ਸੈਟਿੰਗਾਂ ਸੈਟਿੰਗਾਂ।
ਹਾਂਜੀ ਗਾਇਸ, ਆਪਾਂ ਤਾਂ ਨਹਾ ਚੁੱਕੇ ਆ। ਸੋ ਇੱਧਰ ਦੀਦੀ ਨੇ ਵੀ ਨਹਾ ਲਿਆ, ਇੱਧਰ ਦੀਦੀ ਕਰਦੇ ਪਏ ਐਡੀਟਿੰਗ ਆ। ਇੱਧਰ ਸਾਡਾ ਮਨਵੀਰ ਜਿਹੜਾ ਆ ਮੱਖੀਆਂ ਦੇ ਆਲੇ ਦੁਆਲੇ ਬੈਠਾ ਹੋਇਆ, ਸੁੱਤਾ ਹੋਇਆ ਸੌਰੀ। ਤੇ ਹੁਣ ਆਪਾਂ ਰੈਡੀ ਸ਼ੈਡੀ ਹੋ ਗਏ ਆ। ਮੰਮੀ ਨੇ ਹਜੇ ਨਹਾਉਣਾ ਆ ਤੇ ਵਿਕਰਮ ਵੀ ਹਜੇ ਬੈਠੇ ਹੋਏ ਆਰਾਮ ਦੇ ਨਾਲ। ਇੱਧਰ ਸਨਵੀਰ ਸਾਡਾ ਨਹਾ ਲਿਆ। ਸਨਵੀਰ ਨੇ, ਸਨਵੀਰ ਉਹ ਨਹਾ ਲਿਆ ਨਾ ਤੂੰ, ਹਨਾ ਸਨਵੀਰ? ਹਾਂ
ਮੈਂ ਵੀ ਰੱਖਿਆ ਪਾਣੀ ਗਰਮ।
ਹੈਂ, ਨਹਾ ਲਓ, ਨਹਾ ਲਓ ਤੁਸੀਂ ਵੀ।
ਮੈਂ ਵੀ ਨਹਾ ਲੂਗਾ ਤੇਰੀ ਮੈਂ ਦੇਖਦੇ ਹਾਂ, ਬਾਅਦ ਚ ਨਹਾ ਲੂਗਾ।
ਆਪਾਂ ਤਾਂ ਨਹਾ ਲਿਆ ਭਾਈ। ਹਾਂਜੀ, ਕੀ ਕਰਦੇ, ਕੀ ਕਰਦੇ, ਕੀ ਕਰਦੇ? ਤਿਆਰ ਸ਼ਿਆਰ। ਇੱਧਰ ਤਿਆਰੀਆਂ ਸ਼ਿਆਰੀਆਂ ਚੱਲ ਰਹੀਆਂ, ਮੈਂ ਹਜੇ ਨਹਾ ਕੇ ਤਿਆਰ ਹੋਈ ਹਾਂ। ਇੱਧਰ ਆ ਦੇਖੋ ਭੇਡੋ, ਭੇਡੋ ਮੈਂ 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 ਮੈਂ। ਹਾਂਜੀ ਗਾਇਸ, ਸੋ ਜੀ ਇੱਧਰ ਬਣਦੀ ਪਈ ਹੈ ਚਾਏ ਚਾਏ ਤੇ ਮੈਂ ਪੀ ਰਹੀ ਹਾਂ ਕੌਫੀ। ਤੇ ਮੈਂ ਨਹਾਤੀ ਸੀਗੀ, ਇਸ ਕਰਕੇ ਮੈਂ ਆਪਣੇ ਲਈ ਕੌਫੀ ਬਣਾਈ ਆ। ਤੇ ਹੁਣ ਆਪਾਂ ਇਹ ਕਹਿੰਦੇ ਚਾਹ ਪੀਣੀ ਹੈ, ਚਾਹ ਬਣਾ ਲਈਏ। ਹੁਣ ਆਪਾਂ ਚਾਹ ਬਣਾ ਕੇ ਇਹਨਾਂ ਨੂੰ ਪਿਲਾ ਕੇ ਤੇ ਫਿਰ ਇਹਨਾਂ ਨੂੰ ਟਿਕਣਾ। ਇਹਨਾਂ ਨੂੰ ਮਿੱਠਾ ਚਾਹੀਦਾ ਹੁੰਦਾ ਤੇਜ਼। ਬਸ ਚਲੋ ਥੋੜੀ ਜਿਹੀ ਅਜਵਾਇਣ ਪਾ ਲਈਏ। ਪੱਤੀ ਦਾ ਡੱਬਾ, ਪੱਤੀ ਵਾਲਾ ਡੱਬਾ ਮੰਮੀ ਉਹ ਪਿਆ ਪਿੱਛੇ।
ਉਹ ਆਪਣੇ ਰਾਣੀ ਤੋਂ ਚੱਕ ਵੀ ਨਹੀਂ ਹੁੰਦੀਆਂ, ਠੀਕ ਹੈ।
ਇੱਥੇ ਨੀ ਰੱਖਣੇ ਚਾਹੀਦੇ ਇਹਨਾਂ ਨੂੰ ਨਾ ਡੱਬੇ।
ਮੈਂ ਤਾਂ ਆਏ
ਚਲੋ ਜੀ, ਚਾਹ ਚੱਪਾ ਜੋ ਵੀ ਸੀ ਖੰਡ ਪੱਤੀ ਪਾਤਾ। ਹਾਂਜੀ ਗਾਇਸ, ਇੱਧਰ ਬੈਠੇ ਨੇ, ਇਹਨਾਂ ਨੇ ਪਤਾ ਕੀ ਲਿਖਿਆ, ਦੇਖਿਓ, ਕਿਰਨ ਬਾਲਾ। ਇਹਦੇ ਵਿੱਚ ਲਿਖ ਦੇਣਾ ਦੀ ਗੱਡੀ, ਗੱਡੀ
ਇਹ ਨੰਬਰ ਆ ਗੱਡੀ ਦਾ।
ਕਿਰਨ ਬਾਲਾ ਦੀ ਗੱਡੀ ਦਾ ਨੰਬਰ। ਆ ਦੇਖਿਓ, ਇਹ ਆਪਾਂ ਇੱਥੇ ਰੱਖਦੇ ਆ। ਇਹ ਅਹ, ਕਿਰਨ ਬਾਲਾ ਇਹ ਦੀ ਗੱਡੀ।
ਵਿਕਰਾਂ ਨੇ ਪੰਜ ਤੇ ਕਿਤੇ ਨਹੀਂ।
ਫਿਕਰ ਨੇ ਬਣ ਦੇਣਾ। ਇਹ ਤਾਂ ਲਿਖਦੇ ਆ ਬੀ ਕੁ ਆ ਬਿੱਕੂ। ਅੱਗੇ ਕੀ ਲਿਖਣਾ? ਹਮ ਕੋਈ ਇੰਗਲਿਸ਼ 'ਚ, ਕੋਈ ਪੰਜਾਬੀ ਚ। Mummy mummy mummy, sorry sorry, ਇਹ ਨਹੀਂ ਲਿਖਣਾ, ਮਮ ਲਿਖਦੇ, mom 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 mom. Okay guys, ਇੱਥੇ ਆਪਾਂ ਲਿਖਦੇ ਆ P R Preet. Okay guys,
ਮੈਂ ਮੈਂ ਪ੍ਰਸਿੱਧਰ ਨੂੰ ਵੀ ਨਵਾਇਆ।
ਡਿੰਗ ਲੱਕ ਲੱਕ ਡਿੰਗ ਡਿੰਗ। You are right.
ਆਓ ਫਿਰ, ਨਿਆਣੇ ਤੰਗ ਕਰਦੇ ਪਿੱਛੇ।
ਹਾਂ ਹੈ।
ਮੈਂ ਵੀ ਲੈ ਜਾਇਆ ਕਰੂੰਗੀ ਪ੍ਰੀਤੀ, ਮੈਨੂੰ ਬਾਂਡੇ ਬੁੰਡੇ ਜਾਣ ਦੇ ਦਿਆ ਕਰ, ਮੈਂ ਵੀ ਇਹਨੂੰ ਲੈ ਜਾਇਆ ਕਰੂੰ।
ਆਹੋ।
ਅੱਛਾ, ਤੁਹਾਡੇ ਨਾਲ ਅਸੀਂ ਜਾਈਦਾ ਨਹੀਂ?
ਨਹੀਂ, ਦਸ ਦਿਨ ਮਹੀਨਾ ਰਹਿ।
ਹਾਂ, ਉਹ ਉਹਨੂੰ ਪੁੱਛ ਜਿਹੜਾ ਹੈਗਾ।
ਉਹ ਮੈਂ ਸੱਚੀ ਨਹੀਂ ਛੱਡਦਾ ਅੱਗੇ।
ਮੈਂ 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 ਮੇਰੇ ਵੱਲੋਂ ਤਾਂ ਖੁੱਲੀ ਛੁੱਟੀ ਆ।
ਹਜੇ ਅੱਗੇ ਮੈਂ ਰਹਿ ਗਈ ਸੀ ਅਮਨ, ਤੈਨੂੰ ਪਤਾ?
ਆਹੋ ਆਹੋ।
ਤੇਰੇ ਕੋ ਰਹੀ ਸੀ, ਉਧਰ ਨੀਹਾ ਕੋ ਰਹੀ ਸੀ, ਗਗਨ ਕੋ ਰਹੀ ਸੀ, ਲਾਡੋ ਕੋ ਵੀ ਲੈ ਗਈ ਸੀ ਇਹਨੂੰ।
ਇਹਨੂੰ ਨਹੀਂ, ਤਨਵੀਰ ਨੂੰ, ਮਨਵੀਰ ਨੂੰ।
ਉਹ ਦੂਜੇ ਵਾਰ ਮਨਵੀਰ ਨੂੰ ਸਾਰੇ ਘੁਮਾ ਲਿਆਈ।
ਉਹ ਸਾਡਾ ਰਹਿ ਪਿਆ ਸੀਗਾ।
ਰਹਿਣ ਵੀ ਪੈਣਾ।
ਹਾਂ, ਇਹਨੇ ਵੀ ਰਹਿ ਪੈਣਾ, ਇਹਨੂੰ ਕਿਹੜਾ ਪਤਾ ਹੈ।
ਸਾਡੀ ਵੈਸੇ ਨੀ ਰੱਖ ਲੈਣਾ। ਸਾਡੇ ਅੱਧੇ ਕੰਮ ਮੁੱਕ- ਨਿਬੜ ਜਾ ਕਰਨ ਹਨਾ।
ਆਹੋ, ਤੂੰ ਮੰਮੀ ਨਾਲ।
ਹਾਂਜੀ, ਕਿੱਥੋਂ ਆਏ
ਮੈਂ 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 ਮੈਂ
ਹੈ?
ਸਾਰਿਆਂ ਨੂੰ ਟਿਊਸ਼ਨ ਛੱਡ ਕੇ ਆਏ ਆ।
ਮੈਂ ਕਿਤਨੇ ਕਾਕੇ ਜਾਨੂ ਉੱਥੇ।
ਟਿਊਸ਼ਨ ਛੱਡ ਕੇ ਆਏ? ਆਹ ਦੇਖੋ ਇਹਨਾਂ ਦੇ ਕੰਮ।
ਇਹਦੀ ਪੀਂਘ ਬਣਾਈ ਇਹਨੂੰ ਕੁੱਟ ਤੇ।
ਇਹ ਦੇਖ ਲਓ, ਹੈਗੇ ਇਹਨਾਂ ਦੇ ਕੰਮ, ਦੇਖ ਲਓ ਨਿਆਣਿਆਂ ਦੇ, ਦੇਖ ਲਓ ਕੀ ਕਰਨ ਦਾ ਆ ਇਹ।
ਹਾਂ।
ਹੈਂ, ਦੁਖੀ ਕੀਤਾ ਸਾਨੂੰ ਇਹਨਾਂ ਨੇ। ਅਸੀਂ ਚੱਲੇ ਆ ਘੁੰਮਣ ਸ਼ਾਮਾਂ ਨੂੰ, ਸ਼ਾਮਾਂ ਨੂੰ ਚੱਲੇ ਘੁੰਮਣ ਸ਼ਾਮਾਂ ਨੂੰ।
ਉਹ ਵੀ ਆ। ਐਸ ਗਲੀ 'ਚ ਬੜੇ ਅਸੀਂ।
ਆ ਗਏ, ਆ ਗਏ, ਆ ਗਏ। ਆਹੋ, ਆ ਗਲੀ ਚ।
ਦਾਦੀ ਰੁਕੋ।
ਨਹੀਂ ਨਹੀਂ, ਗੱਡੀ ਨਹੀਂ, ਏਦਾਂ ਹੀ ਆਓ, ਏਦਾਂ ਹੀ। ਮੈਂ ਕਹਿੰਦਾ ਮੈਂ ਗੱਡੀ ਲੈ ਕੇ ਆਊਂ, ਦਾਦੀ ਰੁਕੋ।
ਚੱਲ ਜਾਨੂੰ ਹੀ ਵਾਪਸ ਤੇ ਕਰੇ ਨੇ ਗੱਡੀ ਲੈ ਕੇ ਆਉਣੀ।
ਜਿੰਨੇ ਟਾਈਮ ਇਹਨੇ ਗੱਡੀ, ਉਹ ਲੱਗਦਾ ਮੋਰ ਆ।
ਇਹ ਗੱਡੀ ਲੈ ਕੇ ਆਉਣੀ। ਮੋਰ
ਓਏ ਮੋਰ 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 ਮੋਰ, ਹੌਲੀ ਹੌਲੀ, ਕੁੱਤਾ।
ਜਾਣਦੇ ਭਰੇ। ਸਵੇਰੇ ਉਹ ਬੋਲਦੇ ਸੀਗੇ, ਮੈਂ ਕਿਹਾ ਮੋਰ ਇੰਨਾ ਕੁ ਬੈਠਵਾ ਮੋਰ।
ਆਹ ਵੇਖੋ ਕਿੱਦਾਂ ਭਜਾ ਕੇ ਲਿਆ ਗੱਡੀ।
ਨਹੀਂ, ਮੋਰ ਤਾਂ ਮੋਰ ਤਾਂ ਹੁੰਦਾ ਹੈ ਉੱਚਾ।
ਆ ਕਹਿੰਦੀ
ਮੰਮੀ ਕਹਿੰਦੀ ਉਹ ਮੋਰ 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 ਮੋਰ। ਆਹ ਦੇਖੋ ਇੱਧਰ ਕੁਝ ਬੀਜਿਆ ਮੰਮਾ ਦੇ, ਬੀਜਿਆ ਕੁਛ।
ਮੋਰ ਆ ਜਾ ਚੱਲੀਏ। ਹੈਂ, ਇਹ ਲਸਣ ਬੀਜਿਆ।
ਆ ਜਾ ਆ ਜਾ ਆ ਜਾ, ਇੱਧਰ ਕੁਛ ਬੀਜਿਆ ਨਾ ਮੰਮੀ। ਆ ਛੱਲੀਆਂ
ਆ ਛੱਲੀਆਂ ਕਹਿੰਦੀ ਹਲਦੀ ਆ, ਕਹਿੰਦੀ ਛੱਲੀਆਂ।
ਛੱਲੀਆਂ।
ਇਹ ਛੱਲੀਆਂ ਤੇ ਤੈਨੂੰ ਮੱਕੀ ਦਾ ਨੀ ਪਤਾ, ਹਲਦੀ ਆ। ਆ ਲੈ ਲਾ, ਮੈਨੂੰ ਲੱਗਦੀ ਤੇ ਛੱਲੀਆਂ ਨੂੰ ਲਾ ਦੇਣੀ ਆ ਹਲਦੀ, ਤੇ ਹਲਦੀ ਨੂੰ ਲਾ ਦੇਣੀ ਆ ਛੱਲੀਆਂ।
ਇੱਧਰ ਕਿੰਨੂਆਂ ਦੇ ਬਾਗ, ਮੇਰੇ ਦਾਦਕੇ ਮੰਮੀ ਏਦਾਂ ਬਾਗ ਹੁੰਦੇ ਸੀ ਕਿੰਨੂਆਂ ਦੇ।
ਹੂੰ
ਹਾਂ
ਇਹਨਾਂ ਦੇ ਤਾਂ ਬਹੁਤ ਆ।
ਬਹੁਤ, ਮੈਂ ਕਹਿੰਦੀ ਆ ਆ ਇੱਕ ਆ ਨਾ, ਉਹਨਾਂ ਦੇ ਪਤਾ ਨੀ ਕਿੰਨੇ ਕੁ ਕਿੱਲੇ ਸੀ ਏਦਾਂ ਹੀ ਕਿੰਨੂਆਂ ਦੇ ਬਾਗ ਲੱਗੇ।
ਆਹੋ, ਇੱਕ ਨਹੀਂ, ਇੱਧਰ ਪਰੇ ਨੂੰ ਤੂੰ ਗਈ ਨੀ, ਬਾਗ ਹੀ ਬਾਗ।
ਬਹੁਤ ਬਾਗ ਸੀ ਭਰਾਵਾ ਏਦਾਂ ਹੀ ਜਿੱਦਾਂ ਇੱਥੇ ਆ ਨਾ ਅਮਰੂਦਾਂ ਦੇ ਤੇ ਕਿੰਨੂਆਂ ਦੇ, ਬਸ ਏਦਾਂ ਹੀ ਸੀਗੇ।
ਹਾਂ, ਇੱਧਰ ਗਾਹ ਬਹੁਤ ਆ। ਆਹੋ, ਹਾਂ ਹੁਣ ਤਾਂ ਵੱਢ ਸਿੱਟੇ ਆ ਸਾਰੇ ਮੋਰ।
ਤੇ ਹਾਏ
ਮੋਰ ਬੈਠਾ ਆ ਦੇ, ਡੋਗੀ ਨੂੰ ਕਹੀ ਜਾਂਦੀ।
ਡੌਗੀ ਆ। ਆ ਦੇ ਲੋ ਇੱਧਰ। ਹਾਂਜੀ
ਮੈਂ ਮੈਂ ਇਹ ਗਿਆ ਦਾਦੀ
ਤੂੰ ਸਾਈਕਲ ਹੀ ਲੈ ਕੇ ਆ, ਚੱਲ ਬੈਠ, ਮੈਂ ਤੈਨੂੰ ਝੂਟੇ ਦਿੰਨੀ ਆ।
ਇਹ ਕੁੜੀ ਕਿੱਥੇ ਚਲੇ ਗਈ?
ਚੱਲ ਬੈਠ, ਝੂਟੇ ਦਿੰਨੀ ਮੈਂ।
ਕੁੜੀ ਕਿੱਥੇ ਆ ਜੱਸੂ?
ਜੱਸੂ ਚੱਲ ਗਈ, ਜੱਸੂ ਘਰੇ ਚੱਲ ਗਈ।
ਉਹ ਵਿਚਾਰੀ ਪਤਾ ਨੀ ਕਿੱਥੇ ਚਲ
ਚਲੋ ਸਿੱਧਾ ਰੱਖ, ਸਿੱਧਾ ਸਟੈਂਡ।
ਘਰੇ ਗਈ ਆ ਕਿ ਕਿਤੇ ਕਿਸੇ ਦੀ ਗਲੀ 'ਚ ਵੜ ਗਈ ਆ।
ਨਹੀਂ ਨਹੀਂ ਨਹੀਂ, ਕਿਸੇ ਦੇ ਘਰੇ ਨਹੀਂ, ਉਹ ਆਈ ਨਹੀਂ, ਘਰੋਂ ਹੀ ਨਹੀਂ ਨਿਕਲੀ ਉਹ।
ਮੈਂ ਵੀ ਰਾਸਤੇ 'ਚ ਸੀ ਉਹਦੇ ਨਾਲ।
ਨਹੀਂ ਸੀਗੀ।
ਹੂੰ
ਹਾਂ ਮਨ ਸਿੱਧਾ ਰੱਖ ਪੁੱਤ ਪੈ। ਕੁੱਤਾ ਦੇ ਕਿੱਦਾਂ ਬੈਠ
ਜੈ ਮਾਤਾ ਦੇ, ਕਹਿੰਦੀ ਮੋਰ ਬੈਠਾ।
ਬਾ ਬੋਲ ਬੋਲ।
ਚੱਲ ਤੈਨੂੰ ਮੋਰ ਵੀ ਦਿਖਾਉਣੇ, ਕਿਤੇ ਨਾ ਕਿਤੇ ਹੋਣਾ, ਕਿਤੇ ਨਾ ਕਿਤੇ ਮੋਰ ਪੱਕਾ ਹੋਣਾ।
ਹੈ। ਉਹ ਅੱਗੇ ਤਾਂ ਬਹੁਤ ਹੋਆ ਹਨਾ, ਆਪਾਂ ਨੀ ਅੱਗੇ ਜਾਣਾ, ਝਾੜੀਆਂ ਜਿਹੀਆਂ।
ਹਾਂ ਹਾਂ ਮੈਂ ਭੈਣ ਕਿੱਥੇ ਆ ਜਾ ਇੱਧਰ।
ਜਿੰਨੇ ਮਰਜ਼ੀ ਗਾਣੇ ਹੋਣ, ਇਹਨੇ ਬਾਬਾ ਜੀ ਨੇ ਭੰਗੜੇ ਪਾਉਣੇ ਹੀ ਪਾਉਣੇ ਆ।
ਸੱਚੀ ਇਹ ਭੰਗੜਾ ਹਰੇਕ ਗਾਣੇ ਤੇ ਪਾ ਦਿੰਦਾ।
ਹਾਂ
ਮੈਂ ਤਾਂ ਨਹੀਂ ਨਹੀਂ
ਕੀ ਕੀ ਲੜੇ ਤਤਰੇ
ਉਹ ਮੋਰ ਆ ਗਿਆ, ਮੋਰ ਆ ਗਿਆ। ਮਨੂ ਆ ਤੇ ਮੋਰ ਆ ਜਾ।
ਤੰਤਰੇ। ਮੈਂ ਸਾਗ ਲੱਗਾ
ਹਾਂ
ਬੋਲ।
ਹਾਂ,
ਆ, ਰਹਿਣ ਦੇ ਗੱਡੀ ਇੱਥੇ ਹੀ, ਜਾਣ ਲੱਗਿਆ ਲੈ ਜਾਣੀ। ਠੀਕ ਆ, ਆ ਜਾ, ਹੱਥ ਫੜ ਲਓ ਮੇਰਾ। ਅਜੇ ਮੈਂ ਤਾਂ ਮਨਵੀਰ ਨੇ ਇਕੱਠੇ ਨਵੇਂ ਨਵੇਂ ਕੱਪੜੇ ਪਾਏ ਆ।
ਜਦੋਂ ਤੁਰ ਪੈਂਦੇ ਉਹ ਵੀ ਤੁਰ ਪੈਂਦਾ, ਉਹ ਵੀ ਰੁਕ ਜਾਂਦਾ।
ਆ ਦੇ ਸਾਗ ਲੱਗਾ ਹੁਆ ਹੈ, ਬਾਡੀਗਾਰਡ।
ਉਹ ਦੇਖ, ਉਹ ਉਹ
ਆ ਦੇਖੋ।
ਦਾਦਾ ਮੈਂ ਦੇ ਦੇ
ਓਏ ਨਾ ਪੁੱਤ ਨਾ,
ਮੈਨੂੰ ਮਨ ਭੁੱਖੀ ਵੀ ਪਿੱਛੇ ਖੜੇ।
ਉਹ ਆ ਲੈ, ਮਾਰੀ ਦਾ ਨੀ ਹੁੰਦਾ
ਹਮ ਕਹਿੰਦਾ ਉਹਨੂੰ ਭੁੱਖ ਹੀ ਲੱਗੀ, ਉਹਨੇ ਪੱਠੇ ਖਾਣੇ ਆ।
ਨਾ।
ਮੰਮੀ ਆ ਕੀ ਆ?
ਹੂੰ ਪਤਾ ਨੀ ਕੋਈ ਬੂਟੀ ਬਾਟੀ ਜਿਹੀ ਆ।
ਮੈਂ ਕਿਹਾ ਇਹ ਵੀ ਸ਼ਾਇਦ ਪਤਾ ਹੋਵੇ ਤੁਹਾਨੂੰ।
ਚਾਦੂ ਲੋ ਪਾਣੀ,
ਉਹ ਤਾਂ ਕਿੰਨਾ ਹੀ ਆ।
ਹੈਂ ਕੀ
ਚਾਦੂ ਲੋ ਪਾਣੀ ਹੋਇਆ, ਚਾਦੂ ਲੋ ਪਾਣੀ,
ਹੈਂ
ਕੀ ਹੋਇਆ?
ਪਾਣੀ ਦੂਰ ਹੋਇਆ।
ਪਾਣੀ?
ਹਾਂ।
ਮੰਮੀ ਮੈਂ ਨਹੀਂ ਜਾਣਾ ਅੱਗੇ ਨੂੰ।
ਇਹ ਪ੍ਰੀਤੀ ਮੈਨੂੰ ਤਾਂ ਉਹੀ ਲੱਗਦੇ ਸੀ ਹੋਰ ਉਹ ਜਿਹੜੇ ਕੋਈ ਹੈ ਨਾ,
ਨਹੀਂ ਨਹੀਂ
ਹੈ ਨਾ ਕਿੱਦਾਂ ਦੀ ਇਹ ਨਵੀਂ ਆ ਉਹ ਚੀਜ਼।
ਹਮ ਉਹ ਦੇਖ ਆ ਗਾਇਸ, ਦੱਸਿਓ ਕੀ ਚੀਜ਼ ਆ।
ਸਾਨੂੰ ਨਹੀਂ ਪਤਾ ਇਹ ਨਵੀਂ ਅਸੀਂ ਚੀਜ਼ ਦੇਖੀ ਅੱਜ।
ਦੇਖੀ ਆਹ ਤੇ ਆਹ ਜਾੜਾ ਦਿਖਾ।
ਆਹ ਤੇ ਆਹ ਦੇਖੋ।
ਇਹ ਕਿਤੇ ਸਿਕੰਦਰ ਤੇ ਨਹੀਂ
ਮੈਂ ਮੂੰਹ ਤੇ ਨਾ ਕਿਤੇ
ਕਹਿੰਦਾ ਮੈਂ ਅਮਰੂਦ ਖਾਣਾ
ਮੰਮੀ ਚੱਲੀ ਆ ਜਾਓ, ਬਸ ਚੱਲੀ ਆ ਜਾਓ।
ਹੈ
ਕਿ ਕਿਤੇ ਮੈਂ ਤੇ ਤੇਰਾ ਗਾਣਾ
ਹਮ ਜਾ ਰਹੇ हैं ਵਾਪਸੀ ਘਰ ਘਰ ਘਰ।
ਹੈ।
ਤੇ ਮੈਂ ਮੈਂ ਤੇ ਤਲਾ ਗਾਣਾ
ਸੋ ਇਹਨੂੰ ਸੰਤਰਾ ਖਾਣਾ, ਸੰਤਰਾ ਘਰੇ ਹੈਗਾ।
ਆਹ ਦੇਖ, ਆਹ ਨਰਗੇ ਜੇ ਕਿੱਦਾਂ ਇੱਧਰ ਇਹ ਆ ਏਦਾਂ ਦੇ ਨਾ
ਮੈਂ ਤੇ ਤਲਾ ਮੈਂ ਤੇ
ਹੂੰ
ਦਵਾਈ ਜਟਾਲੀ ਵੱਲ ਬਹੁਤ ਹੁੰਦੇ ਸੀ ਕੰਗਣੀ ਵਾਲਾ ਵੱਲ ਨੇ ਬਈ ਤੇ
ਤਲਾ
ਹਾਂ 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 ਹਾਂ, ਥੱਲੇ ਬਾਈ ਤੇ ਨਾ ਹੈਗੇ ਆ ਉਹ, ਮੈਨੂੰ ਪਤਾ।
ਹਨਾ। ਅਸੀਂ ਉਹ ਬਈ ਹੂੰ ਇਹਦੇ ਕਹਿੰਦੇ ਹੁੰਦੇ ਨੇ ਦੰਦ, ਉਦੋਂ ਅਸੀਂ ਲਿਆਉਂਦੇ ਵੱਢ ਵੱਢ ਕੇ ਬਹੁਤ
ਹਾਂ,
ਮੈਂ ਮੈਂ
ਲਿਆ ਟਰੈਲੀ।
ਨੀਚੇ ਜਿਹੜੀ ਬਾਈ ਤੇ ਇੱਕ ਸਾਈਡ ਨੂੰ ਹੈਗੀ ਆ ਨਾ।
ਹਾਂ, ਨਾਲ ਨਾਲ ਨਾਲ
ਹਾਂ, ਸੰਤਰਾ
ਅਗੇ ਨੰਦ ਤਲਾ
ਵੱਢ ਕੇ ਲਿਆ।
ਸੰਤਰਾ ਇੱਥੇ ਨਹੀਂ ਹੈਗਾ, ਮੈਨੂੰ ਕੀ ਆ,
ਉਹ ਅੱਗੇ ਆ ਜਾ ਮੈਨੂੰ ਆ ਜਾ।
ਇਹ ਇਹਨੇ ਖਾ ਲੈਣੀ ਆ।
ਹਤਿਆ ਬਦਲੀ ਤੜੇ
ਅਸੀਂ ਉਦੋਂ ਵੱਢ ਕੇ ਟਰੈਲੀ 'ਚ ਸੁੱਟ ਕੇ ਲਿਆਉਣੇ ਪ੍ਰੀਤੀ।
ਹੂੰ
ਹਾਂ, ਬਹੁਤ ਹੁੰਦੇ ਸੀ।
ਵੇ ਵੇ ਦੇਖੋ
ਅੱਛਾ।
ਇਹਨਾਂ ਨਾਲ ਪਤਾ ਕਿਤੇ ਪਸ਼ੂਆਂ ਦੇ ਛੰਨਾ ਛੁੰਨੀ ਜਿਹੀ ਬਣਾਉਂਦੇ ਹੁੰਦੇ ਆ
ਉਹ ਕਿਤਨੇ ਅੱਗੇ
ਹੂੰ ਹੂੰ ਹੂੰ
ਡੰਗਰਾਂ ਲਈ, ਵਧੀਆ ਬਣ ਜਾਂਦੀ ਆ ਡੰਗਰਾਂ ਵਾਸਤੇ। ਮੈਨੂੰ ਸਾਈਕਲ ਚੱਕ, ਇਹ ਕਿਹਨ ਜਾਣੀ
ਠੀਕ ਆ, ਆਪਣੀ ਸਾਈਕਲ ਚੱਕ ਓਏ। ਚੱਲ ਮੋੜ, ਬੈਠ, ਚੱਲ ਬੈਠ
ਉਹਨੂੰ ਉਹ ਲੱਗੀ ਆ
ਠੀਕ ਆ, ਮੈਂ ਤਾਂ ਤਲਾ ਦਾਣਾ।
ਬੈਠ।
ਸੈਦੇ ਸੁਦੇ ਦਾ ਵਿੱਚ ਲਾਏ ਹੁਣ ਤੇ ਬਾਬਾ ਆ ਹੁਣ ਲਾਏ ਆ ਨਾ, ਇਹਦੇ ਵਿੱਚ ਬਾਬਾ ਥੈਲਾ ਮੁੱਲ ਮੁੜਿਆ ਆਉਣਾ ਵਿੱਚੋਂ।
ਹੂੰ ਹੂੰ ਆਹ
ਖਾਲੀ ਪਲਾਟ ਜਿੱਦਾਂ ਹੁਣ ਪਿਆ ਲਿਆ ਆ, ਜਿੰਨੇ ਦਾ ਲਿਆ ਉਦੋਂ ਦੁੱਗਣਿਆਂ ਦੇ ਮੁੱਕ ਜਾਣੇ।
ਅੱਛਾ, ਆ ਜਿਹੜੇ ਹਾਲ ਲੱਗੇ, ਇਹ ਵੀ ਤਾਂ ਇਹ ਵੀ ਤਾਂ ਮੁੱਲ ਹੀ ਲਏ ਲੋਕਾਂ ਨੇ।
ਹਾਂ, ਪਾਪੂਲਰ ਇਹ ਵੀ ਮਹਿੰਗੇ ਹੀ ਆ। ਆਹੋ, ਇਹ
ਅੱਗੇ ਧਿਆਨ ਨਾਲ। ਮੈਨੂੰ ਉਹਦੇ ਭਾਈ ਆ ਗਿਆ, ਮੈਨੂੰ ਉਹਦੇ ਬਾਪੂ ਆ ਗਿਆ। ਮੈਨੂੰ ਚੱਲ।
ਚਲੋ
ਇਹ ਸਾਡੇ ਨੇ ਤਾਂ ਨਾ ਤੋੜ ਦੇ ਆ।
ਹੂੰ ਚਲੋ ਜੀ, ਚਲੋ ਜੀ।
ਦੇ ਦੇ ਮਾਤਾ,
ਮੈਂ ਵਿੱਚ ਰੱਖੇ ਹੋਏ।
ਹੂੰ
ਦੇ ਮਾਤਾ,
ਚੱਲ ਚਲੋ ਚਲੋ।
ਚਲੋ ਜੀ।
ਦੇ ਮਾਤਾ।
ਹੈਂ
ਜੈ ਮਾਤਾ, ਜੈ ਮਾਤਾ, ਜੈ ਮਾਤਾ।
ਹਾਂਜੀ।
ਹਾਂ, ਸਾਈਕਲ ਤੇਰੀ ਕਿੱਧਰ ਨੂੰ ਜਾਂਦੀ ਬਿੰਗਿਆ ਓਏ?
ਬਿਗਾ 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 ਬਿਗਾ।
ਹਾਂਜੀ ਜੀ, ਇੱਧਰ ਲੱਗੇ ਮੰਮੀ ਆਟਾ ਗੁੰਨ, ਆਟਾ ਲੱਗੇ ਗੁੰਨਣ।
ਹਾਂ,
ਓ ਅੱਛਾ,
ਮੈਂ ਕਿਹਾ ਸਵੇਰ ਲਈ ਗੁੰਨੇ ਰਹਿੰਦੇ ਮੈਨੂੰ ਲੈਣਾ ਇਹ ਅੱਗੇ ਢੀਠ ਸਿਰੇ ਦੀ।
ਇਹ ਢੀਠ ਸਿਰੇ ਦੀ।
ਹਾਂ
ਆਹ ਦੇਖੋ ਜਸਲੀਨ, ਓਏ ਭੱਜੋ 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 ਭੱਜੋ। ਕਿੱਧਰ ਗਈ ਦੀਦੀ?
ਥੈਲੀ ਬਾਹਰ ਕੱਢੋ, ਥੈਲੀ ਬਾਹਰ ਕੱਢੋ।
ਮੰਮੀ ਕਹਿੰਦੀ ਢੀਠ, ਮੰਮੀ ਕਹਿੰਦੀ ਅਮਨ ਢੀਠ।
ਇੱਕ ਪਾਣੀ ਖਤਮ ਹੋ ਗਿਆ।
ਢੀਠ, ਹਲੇ ਕੰਮ ਕਰਨ ਦੀ ਸਾਰਾ, ਹਲੇ ਢੀਠ।
ਮੰਮੀ ਮੈਂ ਏਦਾਂ ਹੀ ਗੱਲਾਂ ਕਰੀ ਜਾਂਦੀ। ਉਹ ਕਹਿੰਦੇ ਆਪ ਦੇ ਲੋ ਕਿੰਨੇ ਢੀਠ
ਹੈਂ ਹਾਂ, ਮੈਂ ਤਾਂ ਹੱਥਾਂ ਪੈਰਾਂ ਦਾ ਕੰਮ ਕਰ ਲਵਾਂ ਤੁਹਾਨੂੰ ਵਿੱਚ ਪਾ ਕੇ।
ਆ।
ਹਾਂ,
ਆ ਇੱਕ ਮਿੰਟ, ਹੋਰ ਲੁੱਤੀ ਲਾ ਉਧਰ। ਆ ਕਹਿੰਦੇ ਮੈਂ ਤਾਂ ਤੁਹਾਨੂੰ ਚੱਕ ਕੇ ਏਦਾਂ ਹੀ ਕੰਮ ਕੁੰਮ ਕਰ ਲਵਾਂ, ਤੁਹਾਡੀ ਨੀ ਟੈਨਸ਼ਨ ਟੁੰਸ਼ਨ ਹੈਗੀ।
ਨਹੀਂ, ਫਿਰ ਜਦੋਂ ਫਿਰ ਜਦੋਂ ਹੁਣ ਪ੍ਰਾਹੁਣੇ ਥੋੜੀ ਤੁਸੀਂ ਤੁਸੀਂ ਤਾਂ ਆਪੇ ਹੀ ਕਰੋ, ਆਪੇ ਹੀ ਖਾਓ।
ਹਾਂ, ਆ ਲੈ ਮੰਮੀ ਦੇ ਲਾ।
ਇੱਧਰ ਆ, ਕੀ ਕਹਿੰਦੀ?
ਆ ਆ ਦੇ ਆ ਦੇ, ਕਹਿੰਦੇ ਤੁਸੀਂ ਕਿਹੜਾ ਪੁਰਾਣੇ ਪੁਰਾਣੇ ਆ।
ਠੀਕ ਆ, ਜਿੱਦਾਂ ਹੁਣ ਇਹ ਆਪ ਜਾਓਗੇ ਨਾ, ਮੈਂ ਕਹਾਂ ਇਹ ਆਉਂਦੀ ਕਹਿੰਦੀ ਸੀ ਰੋਟੀ ਮੰਮੀ ਦੇ ਦੇ।
ਹਾਂ
ਮੈਂ ਆਪੇ ਹੀ ਕਰ ਲੂੰ, ਫਿਰ ਮੈਂ ਤਾਂ ਉਸ ਘਰ ਦੀ ਤੁਸੀਂ ਵੀ ਇਸ ਘਰ ਦੇ ਮੈਂਬਰ ਆ।
ਅੱਛਾ, ਇਹਦਾ ਮਤਲਬ ਕਿ ਤੂੰ ਮੈਂਬਰ ਨਹੀਂ ਹੈਗੀ ਘਰ ਚ ਉਧਰੋਂ।
ਨਹੀਂ ਨਹੀਂ,
ਓਏ ਨੰਨੂ, ਕਾਕੇ ਦੀ ਕਾਪੀ ਦੇ ਦੇ।
ਜਿਹੜੇ ਜਿਹੜੇ ਆਪਣੇ ਹੋਣ ਉਹਨਾਂ ਨੂੰ ਉਹਨਾਂ ਨੂੰ ਇਹ ਥੋੜੀ ਕਹੀਦਾ ਹੁੰਦਾ ਕਿ ਤੁਸੀਂ ਬੈਠੋ ਪ੍ਰਾਹੁਣੇ ਵਾਂਗੂ, ਕਹਿਣਾ ਬਣਾਓ ਤੇ ਖਾਓ।
ਹੈਂ? ਹਾਂ, ਮੈਂ
ਫਿਰ ਅੱਗੇ ਅੱਗੇ ਇੱਦਾਂ ਹੀ ਖਾਣੀ ਅੱਗੇ ਵੀ ਜਾ ਕੇ, ਆਪ ਹੀ ਖਾਣੀ ਜਾ ਕੇ, ਨਹੀਂ ਆਪ ਹੀ ਖਾਣੀ ਅੱਗੇ ਵੀ ਜਾ ਕੇ।
ਨਾ ਇੱਕ ਗੱਲ ਆ ਆਪਣੇ, ਇੱਕ ਗੱਲ ਆ, ਤੁਹਾਨੂੰ ਮੈਂ ਇੱਕ ਲੱਗੀ ਗੱਲ ਕਹਿਣ। ਆਪਣੇ ਘਰੇ ਨਾ ਕਿਸੇ ਨੂੰ ਕਰਨ ਦੋ,
ਆਹੋ,
ਅਗਲੇ ਬੰਦੇ ਤੋਂ ਆਪਣੇ ਘਰੇ ਕਰਨ ਨਾ ਦੋ, ਅਗਲੇ ਦੇ ਘਰੇ ਕਰੋ ਨਾ ਜਾ ਕੇ।
ਹਾਂ ਬਸ ਗੱਲ ਖਤਮ। ਅੱਗੇ ਵੀ ਤਾਂ ਮੈਂ ਆਪੂ ਜਾ ਕੇ ਕਰਦੀ, ਰੋਟੀਆਂ ਖਾਣੀ ਜਾ ਕੇ ਉੱਥੇ। ਤੁਸੀਂ ਬਹੁਤ
ਆ ਲੈ, ਆ ਦੇ ਲੋ ਮੰਮੀ, ਦੇ ਲਾ ਤੁਹਾਡੀ ਕਦਰ ਦੇ ਲੋ।
ਮੈਂ ਬਣਾ ਕੇ ਤੇਰੇ ਆਉਂਦੀ ਰੱਖੀ ਹੁੰਦੀ ਰੋਟੀ।
ਆ ਦੇ, ਆ ਦੇ ਲੋ, ਕਹਿੰਦੇ ਤੇ ਮੈਨੂੰ ਤਾਂ ਬਣਾ ਕੇ ਖਵਾਉਂਦੀ ਨੀ ਮੰਮੀ, ਦੇ ਲਾ ਮੰਮੀ।
ਇਹਨੂੰ ਪੁੱਛ ਜਦੋਂ ਆਈ ਹੈ ਰੋਟੀ ਤਿਆਰ ਸੀ ਜਾਂ ਨਹੀਂ।
ਓਏ।
ਆਹ ਗੱਲਾਂ ਕਰਨ ਲੱਗ ਪਏ। ਆਹ ਨੰਨੂ ਦੇ ਕਰਨ ਲੱਗ ਪਏ।
ਇਹਨੂੰ ਲੱਗਾ ਲੜ ਪਏ।
ਇਹ ਨੰਨੂ ਦੇ ਇਹਨੂੰ ਕਹਿੰਦਾ ਕਾਹਤੇ ਕਹਿੰਦਾ ਮੈਂ ਭੰਨੂ
ਮੈਂ ਪੰਨੂ ਤੈਨੂੰ ਪੰਨੂ ਮੈਂ।
ਤੁਸੀਂ ਨੀ ਕਹਿੰਦੇ ਹੁੰਦੇ ਮੈਂ ਪੰਨੂ?
ਨਾ।
ਹਾਂ, ਮੈਂ ਪਰ ਤੇਰੀ ਮ- ਮੰਮੀ ਤੁਹਾਡੇ ਆਉਂਦਿਆਂ ਨੂੰ ਰੋਟੀ ਸਪੈਸ਼ਲ ਬਣਾ ਕੇ ਰੱਖਦੀ ਆ। ਆਹੋ ਆਹੋ
ਮੈਂ ਕਿਹਾ ਅਮਨ ਨੇ ਆਉਂਦੀ ਨਹੀਂ ਕਹਿਣਾ ਮੰਮੀ ਇਹ ਰੋਟੀ ਬਣਾਈ ਆ ਦੇ ਦੇ ਫਟਾਫਟ, ਭੁੱਖ ਲੱਗੀ ਆ।
ਆਹੋ। ਆਦਲ ਮੰਮੀ ਤੁਹਾਡੀ ਇੰਨੀ ਵਿਚਾਰੀ ਤੁਹਾਡੀ ਕਦਰ ਕਰਦੀ ਆ ਹੈ।
ਹਾਂ, ਮੈਂ ਤਾਂ ਕਰਦੀ ਨਹੀਂ।
ਤੁਸੀਂ ਆ ਕਹਿੰਦੇ ਮੈਂ ਤਾਂ ਕਰਦੀ ਨਹੀਂ।
ਇਹ ਆਉਂਦੀ ਦੇਖ ਹੀ ਲਈ ਨਾ ਤੂੰ। ਅਗਲੀ ਵਾਰ ਆਉਂਗੀ ਨਾ ਅਮਨ, ਹਜੇ ਤਾਂ ਬਣਾਉਣੀ।
ਹਾਂ ਮੈਂ ਤੁਹਾਨੂੰ ਉਹ ਕਿੱਥੇ ਆ?
ਅਮਨ ਨੇ ਕਹਿਣਾ ਮੈਂ ਤੁਹਾਨੂੰ ਪਤਾ ਨਹੀਂ ਸੱਦ ਲੈਂਦੇ ਆ।
ਉਹ ਲੂਣ ਦਾਨੀ ਕਿੱਥੇ ਆ?
ਇੱਥੇ ਬੰਦੇ ਨਹੀਂ ਲੱਜਦੇ ਗਵਾਚੇ ਤੂੰ ਲੂਣਦਾਨੀ ਲੱਜਣ ਨਹੀਂ ਆ।
ਨਮਕ ਦਾ ਨਹੀਂ ਲੈ ਦੇ।
ਆ
ਆ ਦੇ ਵਾੜੀ
ਆਹ ਲੈ ਲੂਣ ਦਾ ਨਹੀਂ।
ਯਾਰ, ਆਹ ਧਨੀਆ ਸਾਫ਼ ਕਰਨਾ ਆ। ਜੋੜੀ ਤੇਰੇ ਤੇ ਮੇਰੀ
ਇਹ ਕੀ ਲੱਗੇ ਕਰਨ
ਆ ਦੇ।
ਚੋ।
ਰੋਲ? ਹਾਂਜੀ ਗਾਇਸ, ਮੇਰਾ ਬੇਬੀ ਰੋਣ ਲੱਗ ਗਿਆ, ਸੋ ਆਪਾਂ ਕਰਦੇ ਹਾਂ ਵਲੌਗ ਦਾ ਇੱਥੇ ਹੀ ਐਂਡ। ਤੇ ਮਨਸਨਵੀਰ, ਸ਼ਨਵੀਰ, ਕੀ ਹੋਇਆ, ਕੀ ਹੋਇਆ, ਕੀ ਹੋਇਆ? ਓਏ ਓਏ, ਭਾਣੇ ਮਾਰਿਆ ਤੈਨੂੰ? ਭਾਣੇ ਮਾਇਆ? ਓਏ ਤੂੰ ਮਾਇਆ, ਤੂੰ ਮਾਇਆ, ਤੂੰ ਮਾਇਆ। ਕਿ- ਸ਼ਾਇਦ ਨੇ ਮਾਰਿਆ? ਹੋ ਸ਼ਾਇਦ ਨੂੰ ਦੱਸ ਤੂੰ ਕਿ ਮੇਰੇ ਭਾ ਦੇ ਮਾਇਆ। ਓ ਸ਼ਾਇਦ ਲੱਭੀ ਨਹੀਂ ਉਹਨੂੰ। ਚਲੋ ਗਾਇਸ, ਆਪਾਂ ਕਰਦੇ ਹਾਂ ਤੁਹਾਡੇ ਨਾਲ ਮਾਰਨਿੰਗ ਗੱਲਾਂ ਬਾਤਾਂ, ਸੋ ਵਲੌਗ ਦੇ ਨਾਲ ਬਣੇ ਰਿਹਾ ਕਰੋ ਤੇ ਲਾਈਵ ਸ਼ੇਅਰ ਕਰਦੇ ਰਿਹਾ ਕਰੋ।